ਸਤਿ ਸ੍ਰੀ ਅਕਾਲ, ਮੈਂ ਹਾਂ ਰੇਖਾ ਚੌਹਾਨ ਤੇ ਤੁਸੀਂ ਦੇਖ ਰਹੇ ਹੋ ਭਾਸਕਰ ਨਿਊਜ਼ ਲਾਈਨ ਤੋਂ ਰਿਪੋਰਟਰ ਸੁਸ਼ੀਲ ਅਹੂਜਾ ਜੀ ਦੀ ਖਾਸ ਰਿਪੋਰਟ। ਅੱਜ ਆਂਗਣਵਾੜੀ ਮੁਲਾਜ਼ਮ ਯੂਨੀਅਨ ਪੰਜਾਬ ਵੱਲੋਂ ਕੇਂਦਰ ਸਰਕਾਰ ਦੇ ਨਿੱਤ ਨਵੇਂ ਫਰਮਾਨਾਂ ਦਾ ਵਿਰੋਧ ਕਰਦੇ ਹੋਏ ਅੱਜ ਬਲਾਕ ਫਿਲੌਰ ਵਿਖੇ ਬਲਾਕ ਪ੍ਰਧਾਨ ਨਰੰਜਨ ਕੌਰ ਦੀ ਅਗਵਾਈ ਵਿੱਚ ਇਕੱਠੇ ਹੋ ਕੇ ਰੋਸ ਪ੍ਰਦਰਸ਼ਨ ਕਰਦੇ ਹੋਏ ਸੀਡੀਪੀਓ ਦੁਆਰਾ ਵਿਭਾਗ ਨੂੰ ਮੰਗ ਪੱਤਰ ਦਿੱਤੇ ਗਏ। ਰੋਸ ਧਰਨੇ ਨੂੰ ਸੰਬੋਧਨ ਕਰਦੇ ਹੋਏ ਆਗੂਆਂ ਨੇ ਕਿਹਾ ਕਿ ਜੇਕਰ ਕੱਲ੍ਹ ਨੂੰ ਬੱਚਿਆਂ ਨੂੰ ਮਿਲਣ ਵਾਲੀ ਪੋਸ਼ਕ ਖੁਰਾਕ ਬੰਦ ਹੁੰਦੀ ਹੈ ਤਾਂ ਇਸ ਦੀ ਵੱਡੀ ਜ਼ਿੰਮੇਵਾਰੀ ਰਾਜ ਸਰਕਾਰ ਦੀ ਹੋਵੇਗੀ। ਆਗੂਆਂ ਨੇ ਕਿਹਾ ਕਿ ਕੇਂਦਰ ਅਤੇ ਪੰਜਾਬ ਸਰਕਾਰ ਦੀਆਂ ਬਾਲ ਵਿਰੋਧੀ ਨੀਤੀਆਂ ਦਾ ਸਖਤ ਵਿਰੋਧ ਕਰਦੇ ਹੋਏ ਕੇਂਦਰੀ ਫਰਮਾਨਾਂ ਦੀਆਂ ਚਿੱਠੀਆਂ ਸਾੜ ਕੇ ਰੋਸ ਦਰਜ ਕਰਵਾਉਂਦੇ ਹੋਏ ਕਿਹਾ ਕਿ ਜਥੇਬੰਦੀ ਆਪਣੇ ਅਧਿਕਾਰਾਂ ਦੇ ਨਾਲ-ਨਾਲ ਬੱਚਿਆਂ ਦੇ ਅਧਿਕਾਰਾਂ ਦੀ ਰਾਖੀ ਲਈ ਸੰਘਰਸ਼ ਨੂੰ ਹੋਰ ਤਿੱਖਾ ਕੀਤਾ ਜਾਵੇਗਾ।
ਮੈਡਮ, ਜਿਹੜਾ ਅੱਜ ਤੁਸੀਂ ਅ, ਰੋਸ ਪ੍ਰਦਰਸ਼ਨ ਕੀਤਾ, ਕੀ ਕਾਰਨ ਹੈ?
ਸਰ, ਮੈਂ ਫਿਲੌਰ ਬਲਾਕ ਤੋਂ ਸੋਮਾ, ਬਲਾਕ ਸੈਕਟਰੀ, ਤੇ ਅੱਜ ਸਾਡਾ ਜਿਹੜਾ ਰੋਸ ਪ੍ਰਦਰਸ਼ਨ ਹੋਇਆ, ਇਹ ਪੋਸ਼ਣ ਟਰੈਕਰ ਨੂੰ ਲੈ ਕੇ ਆ, ਕਿਉਂਕਿ ਇਹਦਾ ਜਿਹੜਾ ਆ ਪੋਸ਼ਣ ਟਰੈਕਰ ਦਾ ਅਸੀਂ ਬਿਲਕੁਲ ਬਾਈਕਾਟ ਕਰਨਾ ਚਾਹੁੰਦੇ ਆ। ਸਰਕਾਰ ਨੇ ਜਿਹੜਾ ਸਾਡੇ ਉੱਤੇ ਜ਼ਿਆਦਾ ਲੋਡ ਪਾਇਆ ਹੋਇਆ ਆ, ਕਿਉਂਕਿ ਸਾਡੇ ਪਰਸਨਲ ਫੋਨ ਆ, ਸਾਡੇ ਪਰਸਨਲ ਫੋਨਾਂ ਤੇ ਕਹਿ ਰਹੇ ਆ ਤੁਸੀਂ ਕੰਮ ਕਰੋ, ਕਿਉਂਕਿ ਸਰਕਾਰ ਦਾ ਕੰਮ ਆ। ਸਰਕਾਰ ਨੇ ਸਾਨੂੰ ਜਿਹੜੇ ਆ ਮੋਬਾਈਲ ਦੇ ਦੇਣ, ਸਾਤੋਂ ਕੰਮ ਕਰਵਾ ਲੈਣ, ਵਾਧੂ ਕੰਮ ਦਾ ਸਾਡਾ ਜਿਹੜਾ ਬਾਈਕਾਟ। ਇਸ ਕਰਕੇ ਅਸੀਂ ਜਿਹੜਾ ਆ ਸੀਡੀਪੀਓ ਨੂੰ ਅੱਜ ਮੰਗ ਪੱਤਰ ਦੇਣਾ ਸੀ। ਮੰਗ ਪੱਤਰ ਦੇ ਕੇ ਜਿਹੜੀਆਂ ਇਹ ਕੇਵਾਈਸੀ ਕਹਿੰਦੇ ਬੱਚਿਆਂ ਦਾ ਕਰਨਾ, ਉਹਦੇ ਕਰਕੇ ਅਸੀਂ ਇਹ ਜਿਹੜੀਆਂ ਕਾਪੀਆਂ ਵੀ ਸਾੜੀਆਂ ਆ ਤੇ ਜਿਹੜਾ ਕੇਵਾਈਸੀ ਅਸੀਂ ਨਹੀਂ ਉਹ ਕਰਾਂਗੇ, ਬਿਲਕੁਲ ਉਹਦਾ ਬਾਈਕਾਟ ਆ।
ਕੀ ਮੰਗਾਂ ਆ ਤੁਹਾਡੀਆਂ ਤੇ ਕੀ ਅਗਲੀ ਰਣਨੀਤੀ ਹੈ?
ਸਾਡੀਆਂ ਮੰਗਾਂ ਇਹੀ ਆ ਵੀ ਸਰਕਾਰ ਜਿਹੜੀ ਆ ਗੂੰਗੀ ਬੋਲੀ ਆ, ਸਾਡੀ ਜਿਹੜੀ ਆ ਗੱਲ ਇੱਕ ਵੀ ਨਹੀਂ ਸੁਣਦੀ। ਸਾਤੇ ਜਿਹੜਾ ਕੰਮ ਦਾ ਬੋਝ ਸਾਤੋਂ ਜ਼ਿਆਦਾ ਲੈਂਦੇ ਆ ਕੰਮ, ਪਰ ਜਿਹੜੀ ਤਨਖਾਹ ਆ ਸਾਡੀ ਕਦੇ ਚਾਰ ਪਾਤੀ, ਕਦੇ ਪੰਜ ਪਾਤੀ, ਕੋਈ ਪੂਰੀ ਸਾਡੀ ਤਨਖਾਹ ਨਹੀਂ ਪਾ ਰਹੇ। ਜਿੱਦਣ ਦੀ ਮਾਨ ਸਰਕਾਰ ਆਈ ਆ, ਬਿਲਕੁਲ ਸਾਡਾ ਯਾਨੀ ਕਿ ਇਹਨਾਂ ਨੇ ਜਿਹੜਾ ਆ ਉਹ ਸਾਡਾ ਜਲੂਸ ਕੱਢਿਆ ਹੋਇਆ, ਕੰਮ ਤੋਂ ਕੰਮ ਦਾ ਵਾਧੂ ਬੋਝ ਪਾਇਆ ਪਿਆ ਸਾਡੇ।
ਵੱਲੋਂ ਕੀਤੀ ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਪੋਸ਼ਣ ਟਰੈਕਰ ਦਾ ਬਾਈਕਾਟ, ਬਾਈਕਾਟ, ਬਾਈਕਾਟ। ਆਂਗਣਵਾੜੀ ਮੁਲਾਜ਼ਮ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।